ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਚੈਨਲ ਪੰਜਾਬੀ ਕਲੋਥ ਸਰੀਤ ਕੌਰ ਤੇ। ਤੇ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਜੀ ਅੱਜ ਲੈ ਕੇ ਆਏ ਹਾਂ ਆਪਾਂ ਪਸ਼ਮ ਰੁਮਾਲਾਂ ਦੀ, ਸਿਰਹਾਣਿਆਂ ਦੀ, ਤੇ ਮੰਨ ਲਓ ਜਿਵੇਂ ਦਰੀਆਂ ਦੇ ਜਾਲੀਆਂ ਬੰਨ੍ਹਦੇ ਆ, ਗੋਲ ਪਸ਼ਮ ਆਪਣੇ ਕੋਲੇ ਅੱਜ ਜੀ ਆਈ ਆ ਉਹ ਪਸ਼ਮ। ਤੇ ਇਹ ਪਸ਼ਮ ਦੇ ਵਿੱਚ ਸਾਰੇ ਕਲਰ ਆਏ ਆ। ਜਿਵੇਂ ਕਿਸੇ ਮੇਰੀ ਭੈਣ ਨੂੰ ਇਸ ਪਸ਼ਮ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਤੇ ਮੇਰੇ ਨੂੰ ਕਾਲ ਕਰ ਸਕਦੇ ਹੋ ਜੀ, WhatsApp ਕਾਲ ਕਰ ਸਕਦੇ ਹੋ। ਇਹਦੇ ਵਿੱਚ ਆਏ ਹੈ ਜੀ ਚਾਰ ਕਲਰ, ਕਿਉਂਕਿ ਸਿਰਹਾਣੇ ਰੁਮਾਲ ਸਿਰਹਾਣੇ ਤਾਂ ਇਹਨਾਂ ਚਾਰ ਕਲਰਾਂ ਦੇ ਹੀ ਵੱਧ ਬਣਦੇ ਆ। ਤੇ ਇਹ ਆਏ ਜੀ ਆਪਣੇ ਕੋਲੇ ਚਾਰ ਕਲਰ। ਜਿਵੇਂ ਆ ਗਿਆ ਜੀ ਆਪਣੇ ਕੋਲੇ ਆ ਗ੍ਰੀਨ ਕਲਰ ਆ ਗਿਆ, ਤੇ ਆਹ ਆ ਗਿਆ ਜੀ ਆਪਣੇ ਕੋਲੇ ਨਾਭੀ ਕਲਰ, ਤੇ ਆਹ ਆ ਗਿਆ ਜੀ ਆਪਣੇ ਕੋਲੇ ਵਾਈਟ ਕਲਰ। ਆ ਦੇਖੋ, ਆ ਗਿਆ ਜੀ ਆਪਣੇ ਕੋਲੇ ਵਾਈਟ ਕਲਰ, ਤੇ ਆ ਗਿਆ ਜੀ ਆਪਣੇ ਕੋਲੇ ਰੈੱਡ ਕਲਰ। ਆ ਗਿਆ ਜੀ ਰੈੱਡ ਕਲਰ ਆਪਣੇ ਕੋਲੇ। ਆ ਗਿਆ ਜੀ ਆਪਣੇ ਕੋਲੇ ਰੈੱਡ ਕਲਰ। ਇਹ ਚਾਰ ਹੀ ਕਲਰ ਆਏ ਆਪਣੇ ਕੋਲੇ। ਇਹਨਾਂ ਚਾਰ ਕਲਰਾਂ ਦੇ ਹੀ ਸਿਰਹਾਣੇ ਤੇ ਰੁਮਾਲ ਵੱਧ ਬਣਦੇ ਆ। ਤੇ ਇਹ ਲੱਛੇ ਦਾ ਰੇਟ ਹੈ ਜੀ 35 ਰੁਪਏ। ਇਹ ਲੱਛੇ ਦਾ ਰੇਟ ਹੈ ਜੀ 35 ਰੁਪਏ, ਕਿਉਂਕਿ ਤੋਲ ਕੇ ਤਾਂ ਮੈਂ ਦਿੰਦੀ ਨਹੀਂ, ਤੋਲਣ ਵਾਲਾ ਤਾਂ ਮੇਰੇ ਕੋਲ ਕੋਈ ਸਾਧਨ ਹੈ ਨਹੀਂ, ਬਸ ਮੈਂ ਤਾਂ ਫਿਕਸ ਰੇਟ ਹੀ ਰੱਖਿਆ ਹੋਇਆ। ਲੱਛੇ ਦਾ ਰੇਟ ਹੈ ਜੀ 35 ਰੁਪਏ। ਤੇ ਮੇਰੀ ਭੈਣ ਨੂੰ ਕਿਸੇ ਨੂੰ ਰੁਮਾਲ ਸਿਰਹਾਣੇ ਬਣਵਾਉਣੇ ਹੋਣ ਮੇਰੀ ਕਿਸੇ ਭੈਣ ਨੇ, ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਬਣਵਾ ਸਕਦੇ ਹੋ। ਜਿਵੇਂ ਹੁਣ ਅੱਜ ਕੱਲ੍ਹ ਚੱਲਦੇ ਭਾਰੀ ਭਾਰੀ ਰੁਮਾਲਾਂ ਦੇ ਡਿਜ਼ਾਇਨ ਤੇ ਸਿਰਹਾਣਿਆਂ ਦੇ ਡਿਜ਼ਾਇਨ, ਤਾਂ ਤੁਸੀਂ ਬਣਵਾ ਸਕਦੇ ਹੋ। ਸਕਰੀਨ 'ਤੇ ਜੀ ਆਪਣਾ ਨੰਬਰ ਦਿੱਤਾ ਹੁੰਦਾ, ਜਦੋਂ ਮਰਜ਼ੀ ਮੈਨੂੰ ਕਾਲ ਕਰੋ ਤੁਸੀਂ। ਤੇ ਇੱਕ ਮੇਰੀ ਭੈਣ ਨੇ ਜੀ ਮੈਨੂੰ ਕੱਲ੍ਹ ਕਮੈਂਟ ਕੀਤਾ, ਕਹਿੰਦੀ ਭੈਣੇ ਤੂੰ ਨੰਬਰ ਬੋਲ ਕੇ ਦੱਸਿਆ ਕਰ। ਊਂ ਤਾਂ ਵੈਸੇ ਨੰਬਰ ਮੇਰਾ ਹਰੇਕ ਵੀਡੀਓ 'ਚ ਜੀ ਮੈਂ ਨੰਬਰ ਦਿੱਤਾ ਹੋਇਆ, ਉਹਦਾ ਥੱਲੇ ਮੇਰਾ ਨੰਬਰ ਲਿਖਿਆ ਹੋਇਆ ਹੈਗਾ। ਚਲੋ ਆਪਾਂ ਬੋਲ ਕੇ ਦੱਸ ਦਿੰਦੇ ਹਾਂ ਜੀ। ਜਿਵੇਂ ਮੇਰਾ ਨੰਬਰ ਹੈਗਾ, WhatsApp number ਹੈ ਜੀ ਮੇਰਾ 80591 16361।
8059116361 ਜੀ ਮੇਰਾ ਇਹ WhatsApp number ਹੈ, ਜਦੋਂ ਮਰਜ਼ੀ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਅਤੇ ਅੱਗੇ ਵੀ ਮੈਂ ਹਰੇਕ ਵੀਡੀਓ 'ਚ ਦੱਸਦੀ ਹਾਂ, ਜਿਵੇਂ ਮੇਰੀ ਭੈਣ ਨੂੰ ਕਿਸੇ ਨੂੰ ਕੋਟੀ, ਜਾਕਟ, ਬਲੌਜ, ਟੋਪੀ, ਜਰਾਬਾਂ ਚਾਹੀਦੀਆਂ ਹੋਣ, ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰੋ ਤੁਸੀਂ। ਰੇਟ ਆਪਾਂ ਦੱਸਦੇ ਹੁੰਦੇ ਹਾਂ ਜੀ, ਹਰੇਕ ਵੀਡੀਓ 'ਚ ਮੇਰਾ ਰੇਟ ਦੱਸਿਆ ਹੁੰਦਾ। ਕੋਟੀ ਦਾ ਰੇਟ ਹੈ ਜੀ ਆਪਣਾ 700, ਜਾਕਟ ਦਾ ਰੇਟ ਹੈ ਜੀ ਆਪਣਾ 500 ਅਤੇ ਬਲੌਜ ਦਾ ਰੇਟ ਹੈ ਜੀ ਆਪਣਾ 400, ਟੋਪੀ ਦਾ ਰੇਟ ਹੈ ਜੀ ਆਪਣਾ 100 ਅਤੇ ਜਰਾਬਾਂ ਦਾ 50। ਜਦੋਂ ਮਰਜ਼ੀ ਮੈਨੂੰ ਤੁਸੀਂ ਕਾਲ ਕਰੋ, ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰੋ। ਜਿਹੜੀਆਂ ਭੈਣਾਂ ਨੂੰ ਮੇਰੀਆਂ ਨੂੰ ਲੋੜ ਆ, ਜ਼ਰੂਰ ਮੇਰੇ ਨਾਲ ਕੰਟੈਕਟ ਕਰਨ। ਅਤੇ ਜੀ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਜੀ ਮੈਨੂੰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ। ਅਤੇ ਜ਼ਰੂਰ ਮੈਨੂੰ ਮੇਰੀ ਵੀਡੀਓ 'ਚ ਤੁਸੀਂ ਜ਼ਰੂਰ ਮੈਨੂੰ ਪਿਆਰ ਦੇਣਾ ਮੇਰੀਆਂ ਭੈਣਾਂ ਨੇ, ਅਤੇ ਮੈਨੂੰ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ ਜੀ। ਅਤੇ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।